ਬੋਲੇ ਸੋ ਨਿਹਾਲ। ਜੈ ਸ਼੍ਰੀ ਰਾਮ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਨਰਿੰਦਰ ਮੋਦੀ ਜਿੰਦਾਬਾਦ। ਨਰਿੰਦਰ ਮੋਦੀ ਜਿੰਦਾਬਾਦ। ਸਾਡੇ ਲਈ ਬਹੁਤ ਹੀ ਵਡਭਾਗਾ ਦਿਨ ਆ ਤੇ ਮੈਂ ਸਮਝਦਾ ਕਿ ਭਾਰਤੀ ਜਨਤਾ ਪਾਰਟੀ ਦੇ ਵਿੱਚ ਨਾਰੀ ਸ਼ਕਤੀ ਨੂੰ ਅੱਜ ਇੱਕ ਵੱਖਰਾ ਬਲ ਮਿਲਿਆ ਹੈ, ਕਿਉਂਕਿ ਸਾਡੀ ਭੈਣ ਰੀਨਾ ਬਾਂਸਲ ਅਤੇ ਇਹਨਾਂ ਦੇ ਪਤੀ ਮਯੰਕ ਬਾਂਸਲ ਜੀ, ਜਿਹਦੇ ਵਿੱਚ ਸਾਡੀ ਭੈਣ ਨੇ ਵੱਖਰੀਆਂ ਵੱਖਰੀਆਂ ਪਾਰਟੀਆਂ ਵਿੱਚ ਜ਼ਮੀਨੀ ਪੱਧਰ ਤੇ ਕੰਮ ਕੀਤਾ ਹੈ ਅਤੇ ਇਹ ਜਿਹੇ ਸੁਹਿਰਦ ਵਰਕਰਾਂ ਤੇ ਲੀਡਰਾਂ ਦੀ ਜਿੱਥੇ ਬੀਜੇਪੀ ਨੂੰ ਲੋੜ ਵੀ ਆ, ਅਤੇ ਮੈਂ ਇਹ ਮਹਿਸੂਸ ਕਰਦਾ ਨਿੱਜੀ ਤੌਰ ਤੇ ਕਿ ਆਉਣ ਵਾਲੇ ਦਿਨਾਂ 'ਚ ਨਾਭੇ ਦੇ ਵਿੱਚ ਨਾਰੀ ਸ਼ਕਤੀ ਦਾ ਇੱਕ ਵੱਖਰਾ ਹੀ ਸਾਨੂੰ ਬੀਜੇਪੀ ਦੇ ਵਿੱਚ ਦੇਖਣ ਨੂੰ ਮਿਲੂਗਾ। ਅਤੇ ਮੈਂ ਆਪਣੇ ਵੱਲੋਂ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਦੀ ਲੀਡਰਸ਼ਿਪ ਵੱਲੋਂ, ਪੰਜਾਬ ਦੀ ਲੀਡਰਸ਼ਿਪ ਵੱਲੋਂ ਜਿੱਥੇ ਇਹਨਾਂ ਨੂੰ ਨਿੱਘੀ ਜੀ ਆਇਆਂ ਨੂੰ ਕਹਿਣਾ, ਉੱਥੇ ਇਹਨਾਂ ਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਇਹਨਾਂ ਦਾ ਹਰ ਇੱਕ ਪੱਧਰ ਤੇ ਪੂਰਾ ਮਾਨ ਸਨਮਾਨ ਹੋਵੇਗਾ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਪਾਰਟੀ ਦੀ ਕੇਂਦਰ ਦੀ ਸੀਨੀਅਰ ਲੀਡਰਸ਼ਿਪ ਨਾਲ ਵੀ ਇਹਨਾਂ ਦੀਆਂ ਮੁਲਾਕਾਤਾਂ ਵੀ ਹੋਣਗੀਆਂ ਅਤੇ ਉਹਨਾਂ ਨੂੰ ਇੱਥੇ ਨਾਭੇ ਲਿਆ ਕੇ ਇਹਨਾਂ ਦੇ ਸਨਮੁਖ ਉਹਨਾਂ ਦੇ ਦਰਸ਼ਨ ਵੀ ਕਰਾਏ ਜਾਣਗੇ। ਬਹੁਤ ਬਹੁਤ ਧੰਨਵਾਦ।
ਉਹਨਾਂ ਨਾਲ ਕਰਾਂਗੇ ਕੰਮ, ਬੀਬਾ ਜੀ ਦੇ ਨਾਲ ਕਰਾਂਗੇ, ਸ਼ਾਹਪੁਰ ਜੀ ਦੇ ਨਾਲ ਕਰਾਂਗੇ, ਜਿੰਨੇ ਵੀ ਹੈਗੇ ਆ ਬੀਜੇਪੀ ਦੇ ਵਰਕਰ ਉਹਨਾਂ ਨਾਲ ਕਰਾਂਗੇ।
ਕਿੰਨਾ ਕੁ ਤਜਰਬਾ ਤੁਹਾਨੂੰ ਪਿਛਲੇ ਲੰਬੇ ਸਮੇਂ ਤੋਂ ਵੱਖ-ਵੱਖ ਪਾਰਟੀਆਂ 'ਚ ਕੰਮ ਕਰ ਰਹੇ ਹੋ?
ਦੇਖੋ, ਇਹ ਤਾਂ ਲੋਕਾਂ ਨੂੰ ਪਤਾ ਹੈ ਜਿਹੜਾ ਤਜਰਬਾ ਮੇਰਾ ਆ। ਇਹ ਤਾਂ ਜਿੱਦਾਂ ਸਾਥ ਇਹ ਦਊਗੇ, ਉਸ ਤੋਂ ਵੱਧ ਆਪਾਂ ਦੇਵਾਂਗੇ। ਮੈਂ ਸ਼ਾਹਪੁਰ ਜੀ ਦਾ ਬਹੁਤ ਧੰਨਵਾਦ ਕਰਦੀ ਹਾਂ ਔਰ ਬਾਕੀ ਸਾਰਿਆਂ ਦਾ ਵੀ ਬਹੁਤ ਧੰਨਵਾਦ ਕਰਦੀ ਹਾਂ।
ਦੀਆਂ ਜੋ ਸਾਡੇ ਘਰ ਵਿੱਚ ਆ ਕੇ ਸਨਮਾਨ ਕਰਕੇ ਗਏ ਨੇ। ਤੇ ਉਸ ਤੋਂ ਬਾਅਦ ਗੱਲ ਆ ਜਾਂਦੀ ਹੈ ਵੀ ਬੀਜੇਪੀ ਜੁਆਇਨ ਕੀਤੀ ਹੈ ਸਾਡੀ, ਇਹ ਇੱਕ ਮਤਲਬ ਕਿ ਜਮਾਂਦਰੂ ਪਾਰਟੀ ਹੈ। ਪਹਿਲਾਂ ਮੇਰੇ ਫਾਦਰ ਆਰਐਸਐਸ 'ਚ ਰਹੇ ਨੇ ਔਰ ਬਾਕੀ ਸਾਰੀ ਫੈਮਿਲੀ ਵੀ ਮੇਰੀ ਆਰਐਸਐਸ ਦੇ ਵਿੱਚ ਨਾਲ ਜੁੜੀ ਹੋਈ ਹੈ। ਅਸੀਂ ਨਰਿੰਦਰ ਮੋਦੀ ਜੀ ਦੀਆਂ ਜੋ ਵੀ ਗਤੀਵਿਧੀਆਂ ਨੇ, ਜੋ ਵੀ ਉਹ ਦੇਸ਼ ਲਈ ਕਰ ਰਹੇ ਨੇ, ਉਹਨਾਂ ਤੋਂ ਬਹੁਤ ਹੀ ਪ੍ਰਭਾਵਿਤ ਹਾਂ ਤੇ ਇਸ ਕਰਕੇ ਅਸੀਂ ਬੀਜੇਪੀ ਜੁਆਇਨ ਕੀਤੀ ਹੈ।